ਸੱਤ ਮਈ ਪੰਜਾਬ ਦੇ ਮੌਸਮ ਦੀ ਗੱਲ ਕਰੀਏ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਨਾਲ ਘੰਟੀ ਵਾਲਾ ਬਟਨ ਜ਼ਰੂਰ ਦੱਬਿਓ, ਚੱਲਦੀ ਹੋਈ ਵੀਡੀਓ ਨੂੰ ਲਾਈਕ ਤੇ ਕਮੈਂਟ ਵੀ ਜ਼ਰੂਰ ਕਰਿਓ। ਅੱਜ ਗੱਲ ਕਰਦੇ ਹਾਂ ਸੱਤ ਮਈ ਨੂੰ ਪੰਜਾਬ ਦਾ ਮੌਸਮ ਕਿਹੋ ਜਿਹਾ ਰਹਿ ਸਕਦਾ ਹੈ। ਜੇਕਰ ਤੁਹਾਡੇ ਇਲਾਕੇ ਦਾ ਮੌਸਮ ਨਹੀਂ ਦੱਸਿਆ ਜਾਂਦਾ ਤਾਂ ਕਮੈਂਟ ਬਾਕਸ ਵਿੱਚ ਲਿਖਿਓ, ਆਪਾਂ ਦੱਸਣ ਦੀ ਕੋਸ਼ਿਸ਼ ਕਰਾਂਗੇ। ਸੱਤ ਮਈ, ਜਿਵੇਂ ਆਪਾਂ ਪਹਿਲੋਂ ਦੱਸਿਆ ਹੋਇਆ ਸੀਗਾ ਕਿ ਪੰਜਾਬ ਦੇ ਅਗਲੇ ਤਿੰਨ ਤੋਂ ਚਾਰ ਦਿਨ ਪੰਜਾਬ ਦਾ ਮੌਸਮ ਮੁੱਖ ਤੌਰ 'ਤੇ ਸਾਫ਼ ਰਹਿਣ ਦੀ ਸੰਭਾਵਨਾ ਹੈ। ਤਕਰੀਬਨ ਮਾਹੌਲ ਵੀ ਉਸੇ ਤਰ੍ਹਾਂ ਦਾ ਹੀ ਬਣਿਆ ਹੋਇਆ ਹੈ। ਸਵੇਰ ਵੇਲੇ ਤੋਂ ਲੈ ਕੇ ਸ਼ਾਮ ਵੇਲੇ ਤੱਕ ਪੰਜਾਬ ਦਾ ਮੌਸਮ ਅੱਜ ਵੀ ਸਾਫ਼ ਰਹੇਗਾ, ਕਿਤੇ ਬੱਦਲਵਾਈ ਦਾ ਨਾਮੋ ਨਿਸ਼ਾਨ ਨਹੀਂ ਰਹੇਗਾ ਅਤੇ ਟੈਂਪਰੇਚਰ ਵੀ ਕੱਲ੍ਹ ਪੰਜ ਤੋਂ ਛੇ ਜ਼ਿਲ੍ਹਿਆਂ ਦਾ ਚਾਲੀ ਡਿਗਰੀ ਨੂੰ ਟੈਂਪਰੇਚਰ ਪਾਰ ਕਰ ਗਿਆ ਸੀਗਾ, ਜਿਵੇਂ ਅੰਮ੍ਰਿਤਸਰ, ਕਪੂਰਥਲਾ, ਜਲੰਧਰ, ਲੁਧਿਆਣਾ, ਬਰਨਾਲਾ, ਬਠਿੰਡਾ ਅਤੇ ਇੱਕ ਫਿਰੋਜ਼ਪੁਰ, ਇਹਨਾਂ ਇਲਾਕਿਆਂ ਦੇ ਵਿੱਚ ਚਾਲੀ ਤੋਂ ਪਾਰ ਕਰ ਗਿਆ ਸੀਗਾ। ਬਾਕੀ ਵੀ ਅਠੱਤੀ ਉਨਤਾਲੀ ਡਿਗਰੀ ਦੇ ਆਸ-ਪਾਸ ਬਣਿਆ ਹੋਇਆ ਸੀਗਾ। ਮਾਹੌਲ ਅੱਜ ਵੀ ਉਸੇ ਤਰ੍ਹਾਂ ਹੀ ਬਣੇਗਾ। ਗਰਮੀ ਦਾ ਅਲਰਟ ਜਾਰੀ ਹੈ। ਦੁਪਹਿਰ ਵੇਲੇ ਲੋ ਚੱਲਣ ਦੀਆਂ ਸੰਭਾਵਨਾ ਵੀ ਪੂਰੀਆਂ ਨੇ ਅਤੇ ਗਰਮੀ ਤੋਂ ਰਾਹਤ ਅਗਲੇ ਦੋ ਤੋਂ ਤਿੰਨ ਦਿਨ ਮਿਲਦੀ ਹੋਈ ਦਿਖਾਈ ਨਹੀਂ ਦੇ ਰਹੀ। ਕੱਲ੍ਹ ਤੋਂ ਪੂਰੇ ਦੀ ਹਵਾਵਾਂ ਦੀ ਵਾਪਸੀ ਦੇ ਨਾਲ ਗਰਮੀ ਅਤੇ ਹੁਮਸ ਅਤੇ ਚਿਪਚਿਪੀ ਗਰਮੀ ਇੱਕ ਵਾਰ ਫੇਰ ਤੋਂ ਪੰਜਾਬ ਵਿੱਚ ਵਾਪਸੀ ਕਰੇਗੀ। ਟੈਂਪਰੇਚਰ ਅੱਗੇ ਨਾਲੋਂ ਵੱਧ ਫੀਲ ਹੋਵੇਗਾ, ਜਿਵੇਂ ਚਾਲੀ ਆ ਤਾਂ ਉਹ ਪੰਤਾਲੀ ਡਿਗਰੀ ਦੇ ਲਗਭਗ ਫੀਲ ਹੋਵੇਗਾ ਅਤੇ ਹਵਾ ਦਾ ਦਬਾਅ ਵੀ ਘੱਟ ਬਣੇਗਾ। ਸੋ ਜਿਵੇਂ ਰਾਤਾਂ ਪਹਿਲੋਂ ਕੁਝ ਕੁ ਠੰਡੀਆਂ ਹੋਈਆਂ ਸਨ, ਹੌਲੀ ਹੌਲੀ ਰਾਤਾਂ ਦਾ ਟੈਂਪਰੇਚਰ ਵੀ ਪੰਜਾਬ ਦੇ ਵਿੱਚ ਵਧਣਾ ਸ਼ੁਰੂ ਹੋ ਚੁੱਕਾ ਹੈ ਅਤੇ ਰਾਤਾਂ 'ਚ ਵੀ ਗਰਮਾਹਟ ਦੇਖੀ ਜਾ ਰਹੀ ਹੈ ਲਗਾਤਾਰ। ਰਾਹਤ ਮਿਲਦੀ ਹੋਈ ਅਗਲੇ ਦੋ ਤੋਂ ਤਿੰਨ ਦਿਨ ਸੰਭਾਵਨਾ ਨਹੀਂ ਹੈ। ਦਸ ਗਿਆਰਾਂ ਤਰੀਕ ਦੇ ਆਸ-ਪਾਸ ਇੱਕ ਸਿਸਟਮ ਆਉਂਦਾ ਹੋਇਆ ਦਿਖਾਈ ਦੇ ਰਿਹਾ ਹੈ, ਜਿਹਦੇ ਵਿੱਚ ਹਲਕੇ ਤੋਂ ਦਰਮਿਆਨੇ ਛਰਾਟੇ ਮੌਜੂਦਾ ਸਮੇਂ ਵਿੱਚ ਦਿਖਾਈ ਦੇ ਰਹੇ ਨੇ ਕਿ ਲੱਗ ਸਕਦੇ ਹਨ। ਉਨੇ ਦਿਨ ਸੱਤ, ਅੱਠ, ਨੌ ਅਤੇ ਦਸ ਤਰੀਕ ਤੱਕ ਪੰਜਾਬ ਦਾ ਮੌਸਮ ਗਰਮ ਰਹੇਗਾ ਅਤੇ ਟੈਂਪਰੇਚਰ ਵੀ ਵੱਧ ਰਹੇਗਾ ਅਤੇ ਰਾਹਤ ਮਿਲਦੀ ਹੋਈ ਦਿਖਾਈ ਨਹੀਂ ਦੇ ਰਹੀ। ਅਤੇ ਆਉਣ ਵਾਲੇ ਦਸ ਤਰੀਕ ਦੇ ਅਤੇ ਗਿਆਰਾਂ ਤਰੀਕ ਨੂੰ ਥੋੜ੍ਹੀ ਜਿਹੀ ਗਰਮੀ ਤੋਂ ਰਾਹਤ ਮਿਲ ਸਕਦੀ ਹੈ।